Hello guys, Kaur Sandhu Boutique Centre ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦਿਖਾਵਾਂਗੇ ਸਾਡੇ ਬੁਟੀਕ ਤੋਂ ਜਿਹੜੇ ਸੂਟ ਰੈਡੀ ਕੀਤੇ ਆ ਅਸੀਂ, ਉਹ ਵਾਲੇ ਸੂਟ ਤੁਹਾਨੂੰ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ। ਕਾਟਨ ਦੇ ਸੂਟਾਂ ਨੂੰ ਹਲਕਾ ਫੁਲਕਾ ਤੁਸੀਂ ਕਿੱਦਾਂ ਡਿਜ਼ਾਈਨ ਕਰ ਸਕਦੇ ਹੋ, ਜਿੱਦਾਂ ਕਿ ਸਲੀਵਸ ਦੇ ਡਿਜ਼ਾਈਨ ਹਨ, ਬਾਹਾਂ ਦੇ ਡਿਜ਼ਾਈਨ, ਘੇਰੇ ਦੇ ਡਿਜ਼ਾਈਨ ਤੇ ਚਾਕਾਂ ਦੇ ਡਿਜ਼ਾਈਨ, ਜਿਹੜੇ ਅਸੀਂ ਹਲਕੇ ਫੁਲਕੇ ਡਿਜ਼ਾਈਨ ਕਰੇ ਆ ਗਰਮੀ ਦੇ ਹਿਸਾਬ ਨਾਲ ਹਨਾ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਸਾਰੀਆਂ ਭੈਣਾਂ ਹਨਾ ਆਪਣੇ ਡਿਜ਼ਾਈਨ ਕੀਤੇ ਸੂਟ ਦੇਖ ਸਕਣ ਤੇ ਆਪਦੇ ਬਣਾ ਸਕਣ। ਆਹ ਦੇਖੋ ਜੀ, ਇਹਦਾ ਵੀ ਆਪਾਂ ਨੇ ਹਲਕਾ ਜਿਹਾ ਡਿਜ਼ਾਈਨ ਕੀਤਾ ਆ, ਜਿੱਦਾਂ ਬਾਂਹ ਦਾ ਦੇਖੋ ਕਿੰਨਾ ਸੋਹਣਾ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਤੋਂ ਸੂਟ ਰੈਡੀ ਹੋਇਆ ਹਨਾ, ਕੌਰ ਸੰਧੂ ਬੁਟੀਕ ਤੋਂ, ਉਹ ਆਪਾਂ ਕਿਉਂਕਿ ਆਪਾਂ ਤੁਹਾਡੇ ਨਾਲ ਥੋੜੀ ਜਿਹੀ ਵੀਡੀਓ ਸ਼ੇਅਰ ਕਰਦੇ ਹੁੰਨੇ ਆ ਹਨਾ, ਜਿਹੜੇ ਆਪਣੇ ਥੋੜੇ ਜਿਹੇ ਡਿਜ਼ਾਈਨਰ ਸੂਟ ਹੁੰਦੇ ਆ, ਮਾੜੇ ਮੋਟੇ ਕੋਈ ਪਾਈਪਿੰਗ ਲਾ ਕੇ ਬਣਾਇਆ ਜਾਂ ਕੋਈ ਲੈਸ ਲਾ ਕੇ ਬਣਾਇਆ। ਬਾਕੀ ਸਿੰਪਲ ਸੂਟ ਜਿਹੜੇ ਹੈਗੇ ਆਪਣੇ ਬਣਦੇ ਹੀ ਰਹਿੰਦੇ ਆ, ਉਹ ਤਾਂ ਜਿਹੜੇ ਹੈਗੇ ਉਹਨਾਂ ਦੀ ਆਪਾਂ ਵੀਡੀਓ ਕਦੇ ਨਹੀਂ ਦਿੰਦੇ ਹੁੰਦੇ ਸਿੰਪਲਾਂ ਦੀ। ਜਿਹੜੇ ਥੋੜੇ ਜਿਹੇ ਡਿਜ਼ਾਈਨ ਕੀਤੇ ਹੁੰਦੇ ਆ, ਉਹ ਸੂਟ ਆਪਾਂ ਜਿਹੜੇ ਹੈਗੇ ਤੁਹਾਨੂੰ ਦਿਖਾਉਣੇ ਹੁੰਦੇ ਆ। ਲਓ, ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਆ ਜੀ। ਇਹ ਵਾਲੇ ਕਾਟਨ ਦੇ ਸੂਟ ਹੈਗੇ ਆ। ਸਲਵਾਰ ਜਿਹੜੀ ਹੈਗੀ ਇਹਦੀ ਸਿੰਪਲ ਹੈਗੀ ਆ। ਦੇਖੋ, ਇਹਦਾ ਕਮੀਜ਼ ਜਿਹੜਾ ਹੈਗਾ ਅਸੀਂ ਇਸ ਤਰ੍ਹਾਂ ਬਣਾਇਆ। ਇਹ ਦੇਖੋ, ਆਲੇ ਦਾਲੇ ਜਿਹੜੀ ਹੈਗੀ ਲੈਸ ਦੀ ਪਾਈਪਿੰਗ ਕੱਢੀ ਹੈ, ਪਾਈਪਿੰਗ ਕੱਢੀ ਹੈ ਸਾਰੇ ਚਾਕਾਂ ਤੇ ਵੀ ਤੇ ਘੇਰੇ ਤੇ ਵੀ। ਦੇਖੋ, ਸਿੰਪਲ ਜਿਹਾ ਸੂਟ ਹੈਗਾ ਤੇ ਬਾਹਾਂ ਤੇ ਵੀ ਕੱਢੀ ਹੈ ਆਪਾਂ ਨੇ। ਇਸ ਤਰ੍ਹਾਂ ਜਿਹੜਾ ਹੈਗਾ ਸੂਟ ਬਹੁਤ ਸੋਹਣਾ ਲੱਗਦਾ ਇਹ ਪਾਇਆ ਹੋਇਆ। ਬਾਕੀ ਜਿਹੜੀ ਖਾਸ ਗੱਲ ਹੈਗੀ ਹੈ ਜੀ, ਇਹ ਜਿਹੜੀ ਆਪਾਂ ਪਾਈਪਿੰਗ ਕੱਢਦੇ ਆ ਨਾ, ਇਹਦੇ ਨਾਲ ਆਪਣੇ ਜਿਹੜੇ ਕੈਮਰਿਕ ਕਾਟਨ ਦੇ ਸੂਟ ਹੁੰਦੇ ਆ ਨਾ, ਉਹਦੇ ਚਾਕ ਜੇ ਮੁੜਨ ਲੱਗ ਜਾਂਦੇ ਆ। ਇਹਦੇ ਨਾਲ ਇਹਦੇ ਚਾਕ ਜੇ ਵੀ ਖੜੇ ਰਹਿੰਦੇ ਆ, ਖੜੇ ਰਹਿੰਦੇ ਆ, ਜਿੱਦਾਂ ਵਧੀਆ ਰਹਿੰਦਾ ਆ ਸੂਟ ਪਾਇਆ ਹੋਇਆ ਵੀ ਸੋਹਣਾ ਲੱਗਦਾ। ਇਹਦੇ ਨਾਲ ਤੁਸੀਂ ਵਾਈਟ ਦੁਪੱਟਾ ਵੀ ਲੈ ਸਕਦੇ ਹੋ, ਨਾਲ ਦਾ ਵੀ ਲੈ ਸਕਦੇ ਹੋ। ਪਹਿਲਾ ਆਪਣਾ ਸੂਟ ਹੈਗਾ ਇਹ ਵਾਲਾ ਜੀ। ਅਗਲਾ ਸੂਟ ਹੈਗਾ ਜੀ ਆਪਣਾ ਇਹ ਵਾਲਾ। ਇਹ ਜਿਹੜੀ ਹੈਗੀ ਸਲਵਾਰ ਹੈਗੀ, ਸਲਵਾਰ ਸਿੰਪਲ ਰੱਖੀ ਹੈ, ਨਾਰਮਲ ਰੱਖੀ ਹੈ। ਇਹਦੀ ਸਲਵਾਰ ਜਿਹੜੀ ਹੈਗੀ ਇਹਦੀ ਵੀ ਨਾਰਮਲ ਰੱਖੀ ਹੈ, ਜ਼ਿਆਦਾ ਸਟ੍ਰੇਟ ਨਹੀਂ ਹੈਗੀ, ਇਹ ਵੀ ਨਾਰਮਲ ਸਲਵਾਰ ਹੈਗੀ ਹੈ। ਇਹਦਾ ਜਿਹੜਾ ਹੈਗਾ ਆਪਣੇ ਬਾਹਾਂ ਦਾ ਡਿਜ਼ਾਈਨ ਕੀਤਾ ਆ। ਇਹ ਜਿਹੜਾ ਕਮੀਜ਼ ਸੀਗਾ ਨਾ, ਇਹ ਕੱਪੜਾ ਹੀ ਘੱਟ ਸੀਗਾ, ਘੱਟ ਸੀਗਾ ਕੱਪੜਾ, ਇਹਦੀਆਂ ਬਾਹਾਂ ਪੂਰੀਆਂ ਨਹੀਂ ਸੀਗੀਆਂ ਬਣਦੀਆਂ। ਫਿਰ ਮੈਂ ਦੇਖੋ ਫਿਰ ਮੈਂ ਜਿਹੜਾ ਹੈਗਾ ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਡਿਜ਼ਾਈਨ ਕਰਤਾ। ਭੈਣ ਦੀ ਬਾਂਹ ਹੈਗੀ ਤੀ ਸਤਾਰਾਂ ਇੰਚ ਲੈਂਥ ਹੈਗੀ ਸੀਗੀ, ਇਹ ਸਾਰੀ ਪੰਦਰਾਂ ਸੋਲਾਂ ਕੁ ਇੰਚ ਹੈਗੀ ਸੀਗੀ। ਦੋ ਕੁ ਇੰਚ ਦਾ ਆਪਾਂ ਇਹ ਐਕਸਟਰਾ ਨਾਲੇ ਜੋੜ ਲਾਤਾ, ਨਾਲੇ ਦੇਖੋ ਜਿਹੜਾ ਡਿਜ਼ਾਈਨ ਬਣ ਗਿਆ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਨਾਲੇ ਡਿਜ਼ਾਈਨ ਬਣ ਗਿਆ ਜੀ, ਨਾਲੇ ਪਤਾ ਨਹੀਂ ਲੱਗਦਾ ਕਿ ਕੱਪੜਾ ਘੱਟ ਹੈ। ਇਹ ਦੇਖੋ, ਇਹ ਆਪਾਂ ਨੇ ਗਲੇ ਤੇ ਵੀ ਲੈਸ ਦੀ ਪਾਈਪਿੰਗ ਕੱਢੀ ਹੈ। ਆ ਦੇਖੋ, ਮੈਂ ਪਾ ਕੇ ਦਿਖਾਉਣੀ ਹੈ, ਬਾਂਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਪਾਈ ਹੋਈ। ਆ ਦੇਖੋ, ਇਸ ਤਰ੍ਹਾਂ ਡਿਜ਼ਾਈਨ ਜਿਹੜਾ ਹੈਗਾ ਉੱਪਰ ਆ ਜਾਣਾ, ਬੜਾ ਸੋਹਣਾ ਲੱਗਦਾ। ਇਹਦੀ ਆਪਾਂ ਜਿਹੜੀ ਹੈਗੀ ਵੀਡੀਓ ਵੀ ਤੁਹਾਨੂੰ ਦੇਵਾਂਗੇ ਜ਼ਰੂਰ। ਇਹ ਡਿਜ਼ਾਈਨ ਦੀ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੱਦਾਂ ਬਣਦਾ, ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਇਹ ਡਿਜ਼ਾਈਨ। ਤੇ ਚਾਕਾਂ ਤੇ ਜਿਹੜੀ ਹੈਗੀ ਦੇਖੋ, ਆਪਾਂ ਨੇ ਇਸ ਤਰ੍ਹਾਂ ਇਹਦੇ ਚਾਕਾਂ ਤੇ ਆਪਾਂ ਨੇ ਲੈਸ ਕੱਢੀ ਹੈ, ਲੈਸ ਦੀ ਪਾਈਪਿੰਗ ਕੱਢੀ ਹੈ, ਬਹੁਤ ਜ਼ਿਆਦਾ ਸੋਹਣੀ ਦੇਖੋ ਪਾਈਪਿੰਗ ਸਫਾਈ ਨਾਲ ਨਿਕਲੀ ਹੋਈ ਹੈ ਜੀ। ਗਲੇ ਤੇ ਵੀ ਕੱਢੀ ਹੈ। ਇੱਥੇ ਤੁਸੀਂ ਬਟਨ ਵੀ ਲਾ ਸਕਦੇ ਹੋ, ਉਹ ਆਪਣੀ ਇੱਛਾ ਹੈਗੀ ਹੈ, ਆਪਾਂ ਬਟਨ ਵੀ ਲਾ ਸਕਦੇ ਹਾਂ। ਤੇ ਅਗਲਾ ਸੂਟ ਹੈਗਾ ਜੀ ਉਹਨਾਂ ਦਾ ਇਹ ਵਾਲਾ। ਇਹ ਜਿਹੜਾ ਹੈਗਾ ਮੂਹਰੀਆਂ ਤੇ ਵਰਕ ਹੈਗਾ ਆ। ਆਹ ਦੇਖੋ, ਮੂਹਰੀਆਂ ਤੇ ਵਰਕ ਹੈਗਾ ਆ, ਜਿਹੜਾ ਹੈਗਾ ਸੈਲਫ ਪ੍ਰਿੰਟ ਹੈ ਵਿੱਚ ਸੂਟ ਦੇ। ਇਹ ਜਿਹੜਾ ਹੈਗਾ ਕਮੀਜ਼ ਹੈਗਾ ਜੀ। ਆ ਦੇਖੋ, ਕਮੀਜ਼ ਦੀ ਕਢਾਈ ਦੇ ਹਿਸਾਬ ਨਾਲ ਵੀ ਤੁਸੀਂ ਜਿਹੜਾ ਹੈਗਾ ਗਲਾ ਤਿਆਰ ਕਰ ਸਕਦੇ ਹੋ। ਆ ਦੇਖੋ, ਜਿੱਦਾਂ ਇਹਨਾਂ ਦੀ ਕਢਾਈ ਸੀਗੀ, ਸਾਡੇ ਕੋਲੇ ਸਾਰੇ ਡਿਜ਼ਾਈਨਰ ਗਲੇ ਹੁੰਦੇ ਆ, ਬਾਕੀ ਜਿਹੜੇ ਹੈਗੇ ਅਸੀਂ ਪੇਪਰ ਪੇਸਟਿੰਗ ਤੇ ਕੱਟ ਲੈਂਦੇ ਆ, ਜਿੱਦਾਂ ਦੀ ਗਲੇ ਦੀ ਹੁੰਦੀ ਹੈ ਲੁੱਕ, ਉੱਦਾਂ ਦਾ ਹੀ ਗਲਾ ਤਿਆਰ ਕਰ ਦਿੰਦੇ ਆ। ਆਹ ਦੇਖੋ, ਇਹਦੀਆਂ ਬਾਹਾਂ ਤੇ ਆਪਾਂ ਨੇ ਪਾਈਪਿੰਗ ਕੱਢੀ ਹੈ, ਇਸ ਤਰ੍ਹਾਂ ਦੀ ਪਾਈਪਿੰਗ ਕੱਢੀ ਹੈ। ਜਿਹੜਾ ਹੈਗਾ ਨੀਚੇ ਇਹਨਾਂ ਦੀ ਲੈਂਥ ਘੱਟਦੀ ਸੀਗੀ, ਕਿਉਂਕਿ ਇਹ ਸੂਟ ਦੀ ਗਲੇ ਦੀ ਕਢਾਈ ਹੋਣ ਕਰਕੇ ਹੈ ਨਾ, ਉਹਨਾਂ ਦੀ ਲੈਂਥ ਹੈਗੀ ਸੀਗੀ ਤਰਤਾਲੀ ਇੰਚ, ਇਹਦੀ ਬਿਆਲੀ ਇਕਤਾਲੀ ਰਹਿੰਦੀ ਸੀਗੀ। ਇਹ ਫਿਰ ਮੈਂ ਕੀ ਕਰਿਆ, ਜੋੜ ਲਾ ਕੇ ਨੀਚੇ ਨਾਲ ਤਾਂ ਜੋੜ ਕਵਰ ਹੋ ਗਿਆ, ਉੱਤੇ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਇਹ ਲੇਸ ਧਰਤੀ, ਲੈਸ ਅਸੀਂ ਉੱਪਰ ਧਰਤੀ, ਤੇ ਆਪਾਂ ਨੇ ਇਹਦੀਆਂ ਮੂਹਰੀਆਂ ਤੇ ਵੀ ਪਾਈਪਿੰਗ ਕੱਢੀ ਹੈ। ਹਾਂ ਦੇਖੋ, ਬਹੁਤ ਸੋਹਣੀਆਂ ਲੱਗਦੀਆਂ ਨੇ ਮੂਹਰੀਆਂ ਬਣੀਆਂ ਹੋਈਆਂ। ਅਸੀਂ ਨੇ ਜਿਹੜੇ ਇਹਦੇ ਮੂਹਰੀਆਂ ਤੇ ਵੀ ਪਾਈਪਿੰਗ ਕੱਢਤੀ। ਤੇ ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਇਹਦੀ ਜਿਹੜੀ ਹੈਗੀ ਪਾਕਿਸਤਾਨੀ ਸਲਵਾਰ ਬਣਾਈ ਹੈ ਜੀ ਅਸੀਂ, ਬਿਲਕੁਲ ਸਟੇਟ ਪਾਕਿਸਤਾਨੀ ਸਲਵਾਰ ਬਣਾਈ ਹੈ। ਇਹ ਜਿੰਨਾ ਕੁ ਉਹਨਾਂ ਦਾ ਕੱਪੜਾ ਸੀਗਾ ਉਹ ਹਿਸਾਬ ਨਾਲ ਹੀ ਆਪਾਂ ਨੇ ਬਣਾਤੀ। ਇਹਦੀ ਪਾਕਿਸਤਾਨੀ ਸਲਵਾਰ ਹੀ ਬਣਦੀ ਸੀਗੀ, ਬਿਲਕੁਲ ਸਟੇਟ ਸਲਵਾਰ ਬਣਾਈ ਹੈ। ਤੇ ਇਹਦਾ ਕਮੀਜ਼ ਹੈਗਾ ਜਿਹੜਾ, ਆਹ ਦੇਖੋ, ਸੇ ਸਿੰਪਲ ਜਿਹੇ ਬਣਾਏ ਨੇ ਆਪਾਂ ਸੂਟ। ਨੀਚੇ ਜਿਹੜੀ ਹੈਗੀ ਦੇਖੋ ਔਰਗੰਜਾ ਦੀ ਲੇਸ ਲਾਈ ਹੈ, ਉੱਪਰ ਰੱਖ ਕੇ ਲਾਈ ਹੈ ਇਹ ਵਾਲੀ ਲੇਸ, ਤੇ ਬਾਹਾਂ ਤੇ ਲਾਈ ਹੈ।
ਇਹ ਜਿੱਦਾਂ ਇਹ ਤਾਂ ਸਿੰਪਲ ਜਿਹੇ ਸੂਟ ਹੈਗੇ ਆ, ਥੋੜ੍ਹਾ ਜਿਹਾ ਚਲੋ ਇੰਨਾ ਕੁ ਕਰਨ ਨਾਲ ਵਧੀਆ ਲੱਗਦੇ ਨੇ, ਆਪਾਂ ਕਿਤੇ ਬਾਹਰ ਅੰਦਰ ਵੀ ਪਾ ਸਕਦੇ ਹਾਂ। ਬਾਕੀ ਜਿਹੜਾ ਹੈਗਾ ਸੂਟ ਹੈਗਾ ਜੀ ਸਿੰਪਲ, ਇਹਦਾ ਗਲਾ ਅਸੀਂ ਇਹ ਵਾਲਾ ਪਾਇਆ, ਕਿਉਂਕਿ ਇੱਕ ਭੈਣ ਦੇ ਸੂਟ ਨੇ, ਥੋੜ੍ਹੇ ਜਿਹੇ ਗਲੇ ਅਸੀਂ ਅਲੱਗ-ਅਲੱਗ ਪਾਤੇ। ਦੇਖੋ ਆਪਣੇ ਪਿਛਲੇ ਗਲੇ ਦੀ ਫਿਨਿਸ਼ਿੰਗ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੀ ਜਿਹੜੀ ਹੈਗੀ ਫਿਨਿਸ਼ਿੰਗ ਦੇ ਨਾਲ ਗਲਾ ਤਿਆਰ ਹੋਇਆ ਹੁੰਦਾ ਜੀ, ਕਿਉਂਕਿ ਇਹ ਚੀਜ਼ਾਂ ਹੀ ਹੁੰਦੀਆਂ ਨੇ। ਮੂਹਰੀ ਦੇਖ ਲਓ, ਜਿੱਦਾਂ ਮੂਹਰੀ ਤੇ ਫਿਨਿਸ਼ਿੰਗ ਹੋਣੀ ਚਾਹੀਦੀ, ਦੇਖੋ ਮੂਹਰੀ ਤੇ ਵੀ ਪੂਰੀ ਵਧੀਆ ਫਿਨਿਸ਼ਿੰਗ ਹੈਗੀ ਹੈ। ਤੇ ਬਾਕੀ ਅਗਲਾ ਸੂਟ ਆਪਣਾ ਹੈਗਾ ਜੀ ਇਹ ਵਾਲਾ, ਇਹ ਉਹਨਾਂ ਦਾ ਚਿਕਨ ਵਰਕ ਸੀਗਾ ਸੂਟ, ਮਸਲੀਨ ਕਾਟਨ ਜੀ ਦੇ ਵਿੱਚ ਹੀ ਚਿਕਨ ਹੋਇਆ ਸੀਗਾ। ਵੈਸੇ ਉਹਨਾਂ ਨੇ ਪਾਈਪਿੰਗ ਦਿੱਤੀ ਸੀਗੀ ਕਿ ਲਾ ਦਿਓ, ਅਸੀਂ ਚਾਕਾਂ ਤੇ ਲਾਤੀ। ਵੈਸੇ ਤਾਂ ਇਹ ਤੇ ਇੰਨਾ ਕੁਛ ਕਰਨ ਚਾਹੇ ਨਾ ਲਾਓ ਤੁਸੀਂ ਲੈਸ ਤਾਂ ਵੀ ਚੱਲ ਜੂ, ਕਿਉਂਕਿ ਕਢਾਈ ਹੈ। ਦੇਖੋ ਇੱਧਰੋਂ ਤਾਂ ਬਿਲਕੁਲ ਕਢਾਈ ਦੇ ਵਿੱਚ ਹੀ ਆ ਗਈ, ਇੱਧਰੋਂ ਤਾਂ ਕਢਾਈ ਦੇ ਵਿੱਚ ਆ ਗਈ, ਚਲੋ ਇੱਧਰੋਂ ਤਾਂ ਮਾੜੀ ਮੋਟੀ ਦਿਖਦੀ ਹੈਗੀ। ਇਹ ਤੇ ਆਪਾਂ ਨੇ ਬਾਹਾਂ ਤੇ ਵੀ ਕੱਢੀ ਹੈ, ਆਹ ਦੇਖੋ, ਕਿਉਂਕਿ ਜਿਹਦੇ ਉੱਪਰ ਕਢਾਈ ਹੁੰਦੀ ਹੈ ਉਹਦੇ ਤੇ ਜ਼ਿਆਦਾ ਪਾਈਪਿੰਗ ਨਹੀਂ ਵਧੀਆ ਲੱਗਦੀ। ਇਹ ਜਿਹੜਾ ਆਲ ਓਵਰ ਸੂਟ ਹੁੰਦਾ ਪ੍ਰਿੰਟ, ਉਹਦੇ ਤੇ ਹੀ ਪਾਈਪਿੰਗ ਜਿਹੜੀ ਹੈਗੀ ਸੋਹਣੀ ਲੱਗਦੀ ਹੈ। ਇਹਦੀ ਸਿੰਪਲ ਸਲਵਾਰ ਹੈਗੀ ਹੈ। ਇੱਕ ਆਪਣੀ ਇਹ ਸਲਵਾਰ ਤਿਆਰ ਹੋਈ ਹੈ ਜੀ, ਇਹਦਾ ਹਜੇ ਕਮੀਜ਼ ਰਹਿੰਦਾ ਆ। ਇੱਕ ਇਹ ਸਲਵਾਰ ਹੋਈ ਹੈ ਤਿਆਰ, ਇਹਦਾ ਕਮੀਜ਼ ਤਰਪਾਈ ਲਈ ਗਿਆ ਹੋਇਆ, ਕਿਉਂਕਿ ਜਿਹੜੇ ਹੈਗੇ ਨੇ ਇਹਨਾਂ ਦੇ ਵੀ ਜਦੋਂ ਤਿਆਰ ਹੋ ਕੇ ਕਮੀਜ਼ ਦਿਖਾਵਾਂਗੇ, ਉਹ ਵੀ ਹਲਕੇ ਹਲਕੇ ਜਿਹੇ ਡਿਜ਼ਾਈਨ ਕੀਤੇ ਆ। ਜਿੱਦਾਂ ਗਰਮੀ ਦੇ ਵਿੱਚ ਜ਼ਿਆਦਾ ਡਿਜ਼ਾਈਨ ਵੀ ਨਹੀਂ ਵਧੀਆ ਲੱਗਦੇ ਜੀ, ਥੋੜ੍ਹੇ ਜਿਹੇ ਸਿੰਪਲ ਜਿਹੇ ਡਿਜ਼ਾਈਨ ਹੀ ਸੋਹਣੇ ਲੱਗਦੇ ਆ। ਤੇ ਚਲੋ ਜੀ, ਜਿਹੜੀਆਂ ਵੀ ਅਸੀਂ ਸਿਲਾਈ ਕਰਦੇ ਆ ਹਨਾ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਦੇ ਆ ਟਾਈਮ 'ਚੋਂ ਟਾਈਮ ਕੱਢ ਕੇ, ਜਿੱਦਾਂ ਆਪਣੇ ਥੋੜ੍ਹੇ ਬਹੁਤੇ ਡਿਜ਼ਾਈਨਰ ਸੂਟ ਹੁੰਦੇ ਆ ਹਨਾ। ਤੇ ਚਲੋ ਜਿੱਦਾਂ ਮੇਰੇ ਭੈਣਾਂ ਮਾੜੇ ਮੋਟੇ ਘਰੇ ਜਿਹੜੇ ਘਰੇ ਸਿਲਾਈ ਕਰਦੀਆਂ ਨੇ, ਚਲੋ ਉਹਨਾਂ ਨੂੰ ਆਈਡੀਆ ਮਿਲ ਜਾਂਦਾ ਹੈ ਨਾ ਵੀ ਆਪਾਂ ਸਿੰਪਲ ਜਿਹੇ ਸੂਟਾਂ ਨੂੰ ਕਿੱਦਾਂ ਤਿਆਰ ਕਰ ਸਕਦੇ ਹਾਂ। ਬਾਕੀ ਅਸੀਂ ਬਹੁਤ ਭੈਣਾਂ ਦੇ ਕਮੈਂਟ ਵੀ ਆਉਂਦੇ ਆ ਹਨਾ ਵੀ ਕਟਿੰਗ ਦੱਸੋ ਜੀ, ਸਟਿਚਿੰਗ ਦੱਸੋ ਹਨਾ। ਜਿੰਨਾ ਕੁ ਸਾਡੇ ਕੋਲੇ ਟਾਈਮ ਹੁੰਦਾ ਅਸੀਂ ਜ਼ਰੂਰ ਦੱਸਦੇ ਹੁੰਦੇ ਹਾਂ ਜੀ, ਤੇ ਜਿਹੜਾ ਸਾਨੂੰ ਲੱਗਦਾ, ਕਿਉਂਕਿ ਹੋਰ ਕੋਈ ਗੱਲ ਨਹੀਂ ਜੀ, ਸਾਡੇ ਸਾਰਾ ਨੋਟ ਦੇ ਵਿੱਚ ਹੈ ਸਾਰੇ, ਅਸੀਂ ਮੈਂ ਸਾਰੇ ਕਮੈਂਟ ਜਿਹੜੇ ਹੈਗੇ ਪੜ੍ਹਦੀ ਹਾਂ, ਸਾਰੇ ਕਮੈਂਟ ਪੜ੍ਹਦੀ ਹਾਂ ਮੈਂ। ਤੇ ਜਿਹੜੇ ਆਪਾਂ ਮੰਗਦੀਆਂ ਨੇ ਭੈਣਾਂ, ਕੋਈ ਪਲਾਜੋ ਦੀ ਕਟਿੰਗ ਦੱਸੋ ਹਨਾ, ਕੋਈ ਪਾਕਿਸਤਾਨੀ ਸਲਵਾਰ ਦੀ, ਸਾਡੀਆਂ ਦੱਸੀਆਂ ਵੀ ਹੋਈਆਂ ਨੇ। ਤੁਸੀਂ ਸਾਡੇ ਜਿਹੜਾ ਹੈਗਾ ਚੈਨਲ ਤੇ ਜਾਓਗੇ ਜਦੋਂ ਚੈੱਕ ਕਰਕੇ ਦੇਖੋ, ਪਿੱਛੇ ਸਾਡੀਆਂ ਸਾਰੀਆਂ ਵੀਡੀਓ ਦਿੱਤੀਆਂ ਵੀ ਹੋਈਆਂ ਨੇ। ਕੋਈ ਗੱਲ ਨਹੀਂ, ਆਪਾਂ ਦੁਬਾਰਾ ਵੀ ਦੇ ਦਾਂਗੇ, ਪਰ ਅਸੀਂ ਵੀਡੀਓ ਘੱਟ ਤਾਂ ਦਿੰਦੇ ਹਾਂ ਜੀ, ਟਾਈਮ ਹੀ ਘੱਟ ਹੁੰਦਾ ਹੈਗਾ, ਬਹੁਤ ਜ਼ਿਆਦਾ ਟਾਈਮ ਘੱਟ ਹੁੰਦਾ, ਸਿਲਾਈ ਆਪਣੇ ਕੋਲ ਜ਼ਿਆਦਾ ਹੁੰਦੀ ਹੈ। ਫਿਰ ਵੀ ਅਸੀਂ ਟਾਈਮ 'ਚੋਂ ਟਾਈਮ ਤੋਂ ਟਾਈਮ ਕੱਢ ਕੇ ਹੈ ਨਾ ਤੁਹਾਡੇ ਲਈ ਜਿਹੜੇ ਹੈਗੇ ਆ ਵੀਡੀਓ ਦਿੰਦੇ ਹਾਂ। ਇਹ ਜਦੋਂ ਮੈਂ ਪਾਉਣੀ ਹੁੰਦੀ ਆ, ਜਿਹੜੇ ਥੋੜ੍ਹੇ ਬਹੁਤੇ ਡਿਜ਼ਾਈਨਰ ਸੂਟ ਹੁੰਦੇ ਨੇ, ਇਹ ਵੀ ਮੈਂ ਤਾਂ ਦਿਖਾ ਲੈਂਦੀ ਹਾਂ, ਕਿਉਂਕਿ ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ ਥੋੜ੍ਹਾ ਜਿਹਾ ਚਲੋ ਉਹ ਦੇਖ ਲੈਂਦੀਆਂ ਨੇ।
ਤੇ ਕਿਉਂਕਿ ਵਿੱਚ ਮੇਰੇ ਭੈਣਾਂ ਦੋ ਦੋ ਭੈਣਾਂ ਦੇ ਤਾਂ ਪੱਕੇ ਹੀ ਕਮੈਂਟ ਆਉਂਦੇ ਨੇ, ਇੱਕ ਜੈਸਮੀਨ ਕੌਰ ਭੈਣ ਹੈ ਤੇ ਇੱਕ ਮਨਜੋਤ ਕੌਰ ਹੈ, ਹਨਾ। ਉਹ ਇਹ ਆਈਡੀ ਤੋਂ ਕਮੈਂਟ ਆਉਂਦੇ ਆ, ਹਰ ਇੱਕ ਵੀਡੀਓ ਤੇ ਕਮੈਂਟ ਆਉਂਦੇ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ। ਤੇ ਬਹੁਤ ਬਹੁਤ ਧੰਨਵਾਦ ਭੈਣੇ, ਜੇ ਤੁਸੀਂ ਇੰਨਾ ਪਿਆਰ ਕਰਦੇ ਹੋ, ਹਨਾ, ਤਾਂ ਜਿਹੜੇ ਹੈਗਾ ਤੁਹਾਡੇ ਲਈ ਹੋਈ ਜਿਹੜੇ ਹੈਗੇ ਸਾਡਾ ਜੀਅ ਕਰਦਾ ਵੀਡੀਓ ਬਣਾਉਣ ਲਈ, ਜਦੋਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਹਨਾ। ਹਰ ਇੱਕ ਵੀਡੀਓ ਤੇ ਉਹਨਾਂ ਦਾ, ਜੇ ਅਸੀਂ ਇੱਕ ਸ਼ਾਰਟ ਵੀ ਪਾਈਏ ਉਹਦੇ ਤੇ ਵੀ ਜਿਹੜਾ ਹੈਗਾ ਉਹਨਾਂ ਦਾ ਕਮੈਂਟ ਆਉਂਦਾ ਹੀ ਆਉਂਦਾ ਹੈਗਾ। ਬਹੁਤ ਵਧੀਆ ਲੱਗਦਾ, ਸਾਨੂੰ ਵੀ ਬਹੁਤ ਵਧੀਆ ਲੱਗਦਾ ਹੈਗਾ। ਤੇ ਇੱਕ ਭੈਣ ਫਗਵਾੜੇ ਤੋਂ ਨੇਗੇ, ਉਹ ਵੀ ਜਿਹੜੇ ਹੈਗੇ ਕਰਦੇ ਰਹਿੰਦੇ ਆ ਕਮੈਂਟ ਆਪਾਂ ਨੂੰ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ।